ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Pinda di lifestyle channel ਤੇ ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਇਹ ਤਵੀਆਂ। ਇਹ ਚੌਦਾਂ ਤਵੀਆਂ ਜੀ ਬਰਨਾਲੇ ਦੀਆਂ ਬਣੀਆਂ ਹੋਈਆਂ। ਸੱਠ ਪਰਸੈਂਟ ਤਵੇ ਆ ਜੀ ਇਹਨਾਂ ਦੇ, ਦੇਖ ਸਕਦੇ ਹੋ ਤੁਸੀਂ। ਹਾਲਤ ਇਹਨਾਂ ਦੀ ਕੁਛ ਇਹੋ ਜਿਹੀ ਹੈ, ਤੁਸੀਂ ਦੇਖ ਸਕਦੇ ਹੋ। ਇਹ ਹੈਗੀ ਜੀ ਸ਼ਕਤੀਮਾਨ ਦੀ ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ ਜੀ, ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ। ਦੇਖ ਸਕਦੇ ਹੋ ਇਹਦੀ ਕੰਡੀਸ਼ਨ ਤੁਸੀਂ। ਇਹਦਾ ਸਾਰਾ ਕੰਮ ਹੋਇਆ ਜੀ, ਵੀਰ ਨੇ ਦੱਸਿਆ। ਇਹ ਮਸ਼ੀਨ ਦੀ ਡਿਮਾਂਡ ਹੈ ਜੀ ਇੱਕ ਲੱਖ ਬਵੰਜਾ ਹਜ਼ਾਰ ਰੁਪਇਆ, ਥੋੜ੍ਹਾ ਬਹੁਤ ਮਾਣ ਤਾਨ ਹੋ ਜਾਊਗਾ ਜੀ। ਸਾਰਾ ਕੰਮ ਇਹਦਾ ਹੋਇਆ ਵਾ। ਆਹ ਤਵੀਆਂ ਦੀ ਡਿਮਾਂਡ ਹੈ ਜੀ ਪੰਤਾਲੀ ਹਜ਼ਾਰ ਰੁਪਇਆ ਜੀ। ਵਧੀਆ ਸੁੱਧ ਚੱਲਦੀਆਂ, ਥੋੜ੍ਹਾ ਬਹੁਤ ਇਹਦੇ 'ਚ ਵੀ ਮਾਣ ਤਾਨ ਹੋ ਜਾਊਗਾ ਜੀ। ਉੱਪਰ ਸਕਰੀਨ 'ਤੇ ਨੰਬਰ ਚੱਲ ਰਿਹਾ, ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਲਓ ਜੀ, ਇਹ ਤੂੜੀ ਵਾਲਾ ਰੀਪਰ ਕੇਐਸ ਦਾ ਜੀ, ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ। ਇਹਦੀ ਬਾਈ ਨੇ ਡਿਮਾਂਡ ਰੱਖੀ ਹੈ ਜੀ ਇੱਕ ਲੱਖ ਪਚਵੰਜਾ ਹਜ਼ਾਰ ਰੁਪਇਆ, ਮਾਣ ਤਾਨ ਹੋ ਜਾਊਗਾ ਜੀ। ਇਹ ਵੀ ਇਸੇ ਬਾਈ ਕੋਲ ਹੀ ਖੜ੍ਹਾ ਗਾ, ਜ਼ਿਲ੍ਹਾ ਬਠਿੰਡਾ ਦੇ ਵਿੱਚ ਖੜ੍ਹਾ ਜੀ ਇਹ। ਨਵੀਂ ਤੋਂ ਨਵੀਂ ਵੀਡੀਓ ਵੇਖਣ ਦੇ ਲਈ ਜੀ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।